ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Solanky family vlog channel ਦੇ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਵਾਹਿਗੁਰੂ ਜੀ ਅਸੀਂ ਵੀ ਸਾਰੇ ਠੀਕ ਠਾਕ ਹਾਂ। ਤਾਂ ਅੱਜ ਦਾ ਜਿਹੜਾ ਆਪਣਾ ਟੌਪਿਕ ਸੀਗਾ, ਗੁਰਬਾਣੀ ਨਾਲ ਆਪਾਂ ਮਨ ਤੇ ਕਿਵੇਂ ਕਾਬੂ ਰੱਖ ਸਕਦੇ ਹਾਂ, ਜਾਂ ਗੁਰਬਾਣੀ ਪਾਠ ਪੂਜਾ ਜਿੰਨਾ ਆਪਾਂ ਕਰਦੇ ਹਾਂ, ਨਾਮ ਸਿਮਰਨ ਕਰਦੇ ਹਾਂ, ਜਦੋਂ ਆਪਾਂ ਗੁਰਬਾਣੀ ਨਾਲ ਜੁੜਦੇ ਹਾਂ ਤਾਂ ਕਿਸ ਤਰ੍ਹਾਂ ਆਪਣੀ ਜ਼ਿੰਦਗੀ ਦੇ ਵਿੱਚ ਬਦਲਾਅ ਆਉਂਦੇ ਆ ਤੇ ਕੀ ਕੀ ਬਦਲਾਅ ਆਉਂਦੇ ਆ, ਇਸ ਸੰਬੰਧੀ ਵਾਹਿਗੁਰੂ ਜੀ ਆਪਾਂ ਗੱਲਬਾਤ ਅੱਜ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਵਾਹਿਗੁਰੂ ਜੀ ਸਪੋਰਟ ਕਰਿਆ ਕਰੋ ਤਾਂ ਜੋ ਮੋਟੀਵੇਸ਼ਨ ਬਣੀ ਰਹੇ। ਕਿਸੇ ਤਰ੍ਹਾਂ ਦਾ ਵੀ ਤੁਹਾਡਾ ਕਮੈਂਟ ਹੁੰਦਾ ਕੋਈ, ਪੁੱਛਿਆ ਕਰੋ, ਜ਼ਰੂਰ ਕਰਿਆ ਕਰੋ ਕਮੈਂਟ, ਹਨਾ। ਤਾਂ ਕਿਉਂਕਿ ਸਾਰੀ ਉਮਰ ਆਪਾਂ ਨੂੰ ਸਿੱਖਣ ਲਈ ਮਿਲਦਾ ਹੈ, ਤਾਂ ਮੈਂ ਵੀ ਤੁਹਾਡੇ ਤੋਂ ਸਿੱਖ ਸਕਾਂ ਕੁਛ ਨਾ ਕੁਛ। ਤੇ ਜਿਸ ਤਰ੍ਹਾਂ ਕੁਛ ਮੋਟੀਵੇਸ਼ਨ, ਕੁਛ ਗੁਰਬਾਣੀ ਸੰਬੰਧਿਤ ਵੀਡੀਓ ਪਾਈਆਂ ਜਾਂਦੀਆਂ ਨੇ, ਤਾਂ ਤੁਸੀਂ ਦੇਖਦੇ ਹੋ, ਉਸੇ ਤਰ੍ਹਾਂ ਤੁਹਾਡੇ ਵਿਚਾਰ ਕਮੈਂਟਾਂ ਦੇ ਵਿੱਚ ਆਉਣ ਤੇ ਕੁਛ ਨਾ ਕੁਛ ਸਿੱਖਣ ਨੂੰ ਮਿਲੇ, ਹਨਾ। ਤਾਂ ਵਾਹਿਗੁਰੂ ਜੀ ਹੁਣ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਤਾਂ ਅੱਜ ਦਾ ਆਪਣਾ ਟੌਪਿਕ ਸੀਗਾ ਕਿ ਜਦੋਂ ਆਪਾਂ ਗੁਰਬਾਣੀ ਨਾਲ ਜੁੜਦੇ ਹਾਂ, ਪਰਮਾਤਮਾ ਨਾਲ ਜੁੜਦੇ ਹਾਂ, ਤਾਂ ਕਿਸ ਤਰ੍ਹਾਂ ਆਪਣੀ ਜ਼ਿੰਦਗੀ ਦੇ ਵਿੱਚ ਬਦਲਾਅ ਆਉਂਦੇ ਆ, ਹਨਾ। ਜੋ ਮੇਰਾ ਐਕਸਪੀਰੀਅੰਸ ਹੈ ਵਾਹਿਗੁਰੂ ਜੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਉਸੇ ਤਰ੍ਹਾਂ, ਹਨਾ। ਤੇ ਸਭ ਤੋਂ ਪਹਿਲੀ ਗੱਲ ਹੈ ਤਾਂ ਵਾਹਿਗੁਰੂ ਜਦੋਂ ਆਪਾਂ ਪਰਮਾਤਮਾ ਨਾਲ ਜੁੜਦੇ ਹਾਂ, ਗੁਰਬਾਣੀ ਦੇ ਨਾਲ ਆਪਾਂ ਜੁੜਦੇ ਹਾਂ, ਤਾਂ ਸਭ ਤੋਂ ਪਹਿਲੀ ਗੱਲ ਹੈ ਕਿ ਆਪਣੇ ਮਨ ਤੇ ਨਾ ਕੁਛ ਕਾਬੂ ਰਹਿਣਾ ਸ਼ੁਰੂ ਹੋ ਜਾਂਦਾ ਹੈਗਾ, ਵੀ ਆਪਾਂ ਆਪਣੇ ਮਨ ਤੇ ਕਾਬੂ ਕਰਨਾ ਸ਼ੁਰੂ ਕਰ ਦਿੰਦੇ ਹਾਂ। ਜਿਸ ਤਰ੍ਹਾਂ ਆਪਣੀਆਂ ਬਹੁਤ ਸਾਰੀਆਂ ਪਹਿਲਾਂ ਇੱਛਾਵਾਂ ਹੁੰਦੀਆਂ ਨੇ, ਤਾਂ ਇੱਛਾਵਾਂ ਦੇ ਨਾਲ ਨਾਲ ਵਾਹਿਗੁਰੂ ਜੀ ਆਪਾਂ ਜਿਹੜਾ ਹੈਗਾ ਨਜਾਇਜ਼ ਖਰਚੇ ਕਰਦੇ ਹਾਂ। ਜਦੋਂ ਆਪਾਂ ਗੁਰਬਾਣੀ ਨਾਲ ਜੁੜ ਜਾਂਦੇ ਹਾਂ ਨਾ, ਤਾਂ ਇੱਕ ਆਪਣੇ ਵਿੱਚ ਸਾਦਗੀ ਆਉਣੀ ਸ਼ੁਰੂ ਹੋ ਜਾਂਦੀ ਹੈ। ਤੇ ਜਦੋਂ ਵਾਹਿਗੁਰੂ ਜੀ ਆਪਾਂ ਸਾਦਗੀ ਵਿੱਚ ਰਹਾਂਗੇ ਤੇ ਐਟੋਮੈਟਿਕਲੀ ਜਿਹੜੇ ਆਪਣੇ ਖਰਚੇ ਉਹ ਘੱਟ ਜਾਂਦੇ ਆ, ਹਨਾ। ਤਾਂ ਇੱਕ ਗੱਲ ਹੋਰ ਹੈ, ਹੋਰ ਖਾਣ ਪੀਣ ਦੀਆਂ ਗੱਲਾਂ ਦੇ ਵਿੱਚ ਵੀ ਮਤਲਬ ਹਰ ਇੱਕ ਚੀਜ਼ 'ਚ ਮਨ ਤੇ ਕਾਬੂ ਹੋ ਜਾਂਦਾ ਹੈਗਾ। ਮਨ ਆਪਣਾ ਜਿਹੜਾ ਗੁਰਬਾਣੀ ਨਾਲ ਜਦੋਂ ਆਪਾਂ ਪੂਰੀ ਤਰ੍ਹਾਂ ਨਾਲ ਜੁੜਦੇ ਹਾਂ ਨਾ, ਤਾਂ ਮਨ ਆਪਣਾ ਕਾਬੂ 'ਚ ਰਹਿਣ ਲੱਗ ਜਾਂਦਾ। ਮਨ ਨੂੰ ਆਪਾਂ ਸਿੱਧੇ ਤਰੀਕੇ ਨਾਲ ਮਨ ਤੁਰਨਾ ਸ਼ੁਰੂ ਹੋ ਜਾਂਦਾ। ਤੇ ਜਦੋਂ ਸਿੱਧੇ ਤਰੀਕੇ ਨਾਲ ਮਨ ਤੁਰਦਾ ਤਾਂ ਵਾਹਿਗੁਰੂ ਜੀ ਇਹ ਫਿਰ ਘਟੀਆ ਸੋਚ ਜਾਂ ਘਟੀਆ ਕੰਮ ਕਰਨ ਤੋਂ ਡਰਦਾ। ਜਦੋਂ ਵਾਹਿਗੁਰੂ ਜੀ ਗੁਰਬਾਣੀ ਨਾਲ ਆਪਾਂ ਜੁੜਦੇ ਹਾਂ ਨਾ, ਸੱਚੇ ਮਨੋਂ ਨਾਲ ਜਦੋਂ ਆਪਾਂ ਗੁਰਬਾਣੀ ਨਾਲ ਜੁੜ ਜਾਂਦੇ ਹਾਂ ਨਾ, ਤਾਂ ਆਪਾਂ ਨੂੰ ਪਰਮਾਤਮਾ ਮਹਿਸੂਸ ਹੋਣ ਲੱਗ ਜਾਂਦਾ ਹਰ ਜਗ੍ਹਾ।
ਤੁਸੀਂ ਇੱਕ ਗੱਲ ਦੇਖਿਓ ਕਿ ਜਦੋਂ ਤੁਹਾਨੂੰ ਇਹ ਮਹਿਸੂਸ ਹੋਣ ਲੱਗ ਜਾਏ ਨਾ ਕਿ ਹਰ ਜਗ੍ਹਾ ਪਰਮਾਤਮਾ ਹੈ, ਕਿਸ ਤਰ੍ਹਾਂ? ਜਦੋਂ ਵੀ ਤੁਸੀਂ ਕੋਈ ਕੰਮ ਕਰਦੇ ਆ, ਫਿਰ ਤੁਹਾਡੇ ਮੂੰਹੋਂ ਤੁਹਾਡੇ ਨਿਕਲਣ ਲੱਗ ਜਾਂਦਾ ਕਿ ਵਾਹਿਗੁਰੂ ਦੇਖਦਾ, ਜਾਂ ਤੁਹਾਡਾ ਮਨ ਕਹਿਣ ਲੱਗ ਜਾਂਦਾ ਵੀ ਨਹੀਂ। ਕਈ ਵਾਰੀ ਨਾ ਆਪਣਾ ਹੱਥ ਗਲਤ ਕੰਮ ਕਰ ਰਹੇ ਹੁੰਦੇ ਆ, ਤਾਂ ਮਨ ਜਾਂ ਦਿਮਾਗ ਆਪਾਂ ਨੂੰ ਕਹਿੰਦਾ ਕਿ ਨਹੀਂ, ਪਰਮਾਤਮਾ ਦੇਖਦਾ। ਤੇ ਜਦੋਂ ਤੁਸੀਂ ਇਹ ਚੀਜ਼ ਸੋਚਣ ਲੱਗ ਜਾਓ, ਸਮਝ ਲਓ ਤੁਹਾਡਾ ਪਰਮਾਤਮਾ ਨਾਲ ਪਿਆਰ ਹੋ ਗਿਆ, ਸਮਝ ਲਓ ਤੁਸੀਂ ਪਰਮਾਤਮਾ ਨਾਲ ਜੁੜ ਚੁੱਕੇ ਹੋ ਪੂਰੀ ਤਰ੍ਹਾਂ, ਹਨਾ। ਤਾਂ ਇਸ ਤਰ੍ਹਾਂ ਮਨ ਤੇ ਕਾਬੂ ਰਹਿਣਾ ਸ਼ੁਰੂ ਹੋ ਜਾਂਦਾ ਹੈਗਾ। ਅਗਲੀ ਗੱਲ ਹੈ ਵਾਹਿਗੁਰੂ ਜੀ, ਜਿਵੇਂ ਜਿਵੇਂ ਆਪਾਂ ਗੁਰਬਾਣੀ ਨਾਲ ਜੁੜਦੇ ਜਾਂਦੇ ਹਾਂ ਸੱਚੇ ਮਨੋਂ, ਮੈਂ ਇਹ ਨਹੀਂ ਕਹਿੰਦੀ ਕਿ ਬਹੁਤ ਸਾਰੇ ਲੋਕ ਇਹੋ ਜਿਹੇ ਹੁੰਦੇ ਆ, ਬਹੁਤ ਸਾਰੀ ਸੰਗਤ ਇਹੋ ਜਿਹੀ ਹੁੰਦੀ ਹੈ ਜਿਹੜੀ ਪਾਠ ਕਰਦੀ ਹੈ, ਬਹੁਤ ਪਾਠ ਕਰਦੀ ਹੈ, ਪਰ ਅਸਲ ਦੇ ਵਿੱਚ ਉਹ ਮਨ ਤੋਂ ਗੁਰਬਾਣੀ ਨਾਲ ਨਹੀਂ ਜੁੜੀ ਹੁੰਦੀ ਗੀ। ਕੀ ਰੋਜ਼-ਰੋਜ਼ ਪਾਠ ਕਰਨ ਨਾਲ ਜਾਂ ਬਹੁਤ ਜ਼ਿਆਦਾ ਪਾਠ ਕਰਨ ਨਾਲ ਆਪਾਂ ਪਰਮਾਤਮਾ ਨਾਲ ਜੁੜ ਚੁੱਕੇ ਹਾਂ? ਇਹ ਨਹੀਂ, ਠੀਕ ਹੈ। ਆਪਾਂ ਆਪਣੇ ਮੂੰਹ ਨਾਲ ਪਾਠ ਕਰ ਰਹੇ ਹਾਂ, ਇਹਦਾ ਮਤਲਬ ਇਹ ਨਹੀਂ ਆਪਾਂ ਪਰਮਾਤਮਾ ਨਾਲ ਜੁੜ ਚੁੱਕੇ। ਅੰਦਰੋਂ ਆਪਾਂ ਪਰਮਾਤਮਾ ਨਾਲ ਕਿੰਨੇ ਜੁੜ ਚੁੱਕੇ ਹਾਂ? ਕਿਉਂਕਿ ਜਿਹੜੀ ਗੁਰਬਾਣੀ ਹੈ ਵਾਹਿਗੁਰੂ ਜੀ, ਗੁਰਬਾਣੀ ਆਪਾਂ ਨੂੰ ਜ਼ਿੰਦਗੀ ਦੀਆਂ ਸੇਧਾਂ ਸਿਖਾਉਂਦੀ ਹੈ, ਜ਼ਿੰਦਗੀ ਨੂੰ ਕਿਸ ਤਰੀਕੇ ਨਾਲ ਜਿਉਣਾ ਇਹ ਚੀਜ਼ ਸਿਖਾਉਂਦੀ ਹੈ। ਤੇ ਪਾਠ ਕਰਕੇ ਆਪਾਂ ਉਹਦੇ ਤੇ ਅਮਲ ਨਾ ਕੀਤਾ, ਜ਼ਿੰਦਗੀ ਦੇ ਵਿੱਚ ਕੁਛ ਸੁਧਾਰ ਹੀ ਨਾ ਕੀਤਾ, ਠੀਕ ਹੈ, ਤਾਂ ਫਿਰ ਉਸ ਦਾ ਪਾਠ ਦਾ ਫਾਇਦਾ ਕੀ? ਤਾਂ ਜਦੋਂ ਤੁਸੀਂ ਪਾਠ ਕਰਦੇ ਹੋ, ਸੱਚੇ ਮਨੋਂ ਪਰਮਾਤਮਾ ਨਾਲ ਜੁੜਦੇ ਹੋ, ਤਾਂ ਸਭ ਤੋਂ ਜ਼ਿਆਦਾ ਤੁਹਾਡੇ ਵਿੱਚ ਨਿਮਰਤਾ ਆਉਣੀ ਚਾਹੀਦੀ ਹੈ। ਨਿਮਰਤਾ ਆਊਗੀ ਵਾਹਿਗੁਰੂ ਜੀ, ਜ਼ਿੰਦਗੀ ਦੇ ਵਿੱਚ ਬਹੁਤ ਸੁਧਾਰ ਕਰਦੀ ਹੈ ਤੁਹਾਡੀ ਜ਼ਿੰਦਗੀ ਦੇ ਵਿੱਚ ਜਿਹੜੀ ਨਿਮਰਤਾ ਹੈ, ਨਾ। ਤਾਂ ਨਿਮਰਤਾ ਦਾ ਕਈ ਵਾਰੀ ਅਰਥ ਕਈ ਲੋਕ ਇਹ ਵੀ ਲੈ ਲੈਂਦੇ ਆ ਕਿ ਕੀ ਹਰ ਇੱਕ ਦੇ ਆਪਾਂ ਥੱਲੇ ਲੱਗੇ ਰਹੀਏ। ਵਾਹਿਗੁਰੂ ਜੀ ਕਹਿੰਦੇ ਹੁੰਦੇ ਆ ਨਾ ਕਿ ਇੱਕ ਚੁੱਪ ਸੌ ਸੁੱਖ, ਹਨਾ। ਤੇ ਉਸੇ ਤਰ੍ਹਾਂ ਨਿਮਰਤਾ ਜਿਹੜੀ ਹੈ ਨਾ, ਉਹਦਾ ਰਿਜ਼ਲਟ ਐਟ ਏ ਟਾਈਮ ਆਪਾਂ ਨੂੰ ਨਹੀਂ ਮਿਲਦਾ, ਪਰ ਟਾਈਮ ਪਾ ਕੇ ਜ਼ਰੂਰ ਮਿਲਦਾ ਹੈਗਾ, ਠੀਕ ਹੈ। ਇੱਕ ਆਪਾਂ ਨੂੰ ਜ਼ਿੰਦਗੀ ਦਾ ਬੈਲੈਂਸ ਆਉਣਾ ਚਾਹੀਦਾ ਹੈਗਾ ਵੀ ਜ਼ਿੰਦਗੀ, ਗੁਰਬਾਣੀ ਹੈ ਜਿਹੜੀ ਜ਼ਿੰਦਗੀ ਦਾ ਬੈਲੈਂਸ ਆਪਾਂ ਨੂੰ ਸਿਖਾ ਦਿੰਦੀ ਹੈ। ਨਿਮਰਤਾ ਦੇ ਵਿੱਚ ਕੁਛ ਆਪਾਂ ਆਪਣੀ ਨਿਮਰਤਾ ਦੇ ਗੁਣ ਦਿਖਾ ਕੇ ਵੀ ਅਗਲੇ ਨੂੰ ਆਪਾਂ ਸਹੀ ਕਰ ਸਕਦੇ। ਜੇ ਮੰਨ ਲਓ ਤੁਹਾਡੇ ਨਾਲ ਕੋਈ ਗਲਤ ਕਰ ਰਿਹਾ ਨਾ, ਤਾਂ ਨਿਮਰਤਾ ਦੇ ਕੁਛ ਆਪਾਂ ਦਿਖਾ ਕੇ ਨਾ ਤੇ ਫਿਰ ਅਗਲੇ ਨੂੰ ਆਪਾਂ ਸਹੀ ਕਰ ਸਕਦੇ ਹਾਂ। ਤਾਂ ਗੁਰਬਾਣੀ ਨਾਲ ਤੁਹਾਡੇ ਜੁੜੇ ਦਾ ਇੱਥੋਂ ਪਤਾ ਲੱਗਦਾ ਵੀ ਤੁਹਾਡੇ ਵਿੱਚ ਨਿਮਰਤਾ ਕਿੰਨੀ ਕੁ ਹੈ। ਕਈ ਵਾਰੀ ਆਪਾਂ ਦੇਖਦੇ ਹਾਂ ਕਿ ਗੁਰੂ ਘਰਾਂ ਵਿੱਚ ਆਪਾਂ ਜਾਂਦੇ ਹਾਂ, ਉੱਥੋਂ ਦੇ ਜਿਹੜੇ ਸੇਵਾਦਾਰ ਹੁੰਦੇ ਆ ਤੇ ਕਈ ਬੜੇ ਬੜੇ ਸੋਹਣੇ ਤਰੀਕੇ ਨਾਲ ਬੋਲਦੇ ਆ ਤੇ ਕਈਆਂ ਵਿੱਚ ਨਿਮਰਤਾ ਬਿਲਕੁਲ ਨਹੀਂ ਹੁੰਦੀ ਗੀ, ਵੀ ਟੁੱਟ ਟੁੱਟ ਕੇ ਜਿਵੇਂ ਪੈਂਦੇ ਆ, ਹਨਾ। ਤਾਂ ਵਾਹਿਗੁਰੂ ਜੀ, ਆਪਾਂ ਗੁਰੂ ਘਰ ਦੇ ਵਿੱਚ ਸੇਵਾ ਕਰ ਰਹੇ ਹਾਂ, ਹਨਾ, ਗੁਰੂ ਘਰ ਦਾ ਆਪਾਂ ਅੰਮ੍ਰਿਤ ਪਾਨ ਵੀ ਕੀਤਾ ਹੋਇਆ ਤੇ ਪਰ ਆਪਣੇ ਦੇ ਵਿੱਚ ਨਿਮਰਤਾ ਹੈ ਨਹੀਂ। ਆਪਾਂ ਪਾਠ ਪੂਜਾ ਵੀ ਕਰ ਰਹੇ ਹਾਂ, ਉਹ ਪਾਠ ਪੂਜਾ ਦਾ ਕੋਈ ਫਾਇਦਾ ਨਹੀਂ ਆਪਾਂ ਨੂੰ, ਠੀਕ ਹੈ। ਬੇਸ਼ੱਕ ਆਪਾਂ ਨੇ ਜਿਹੜੇ ਜ਼ਿੰਦਗੀ ਦੇ ਵਿੱਚ ਦੱਸੇ ਆ ਨਾ ਗੁਰੂਆਂ ਨੇ ਗੁਣ ਜਿਹੜੇ ਆਪਾਂ ਨੂੰ ਧਾਰਨ ਕਰਨੇ ਚਾਹੀਦੇ ਆ, ਉਹ ਗੁਣ ਆਪਾਂ ਧਾਰਨ ਕਰ ਰਹੇ ਹਾਂ, ਉਹ ਗੁਣ ਆਪਾਂ ਵਧੀਆ ਤਰੀਕੇ ਨਾਲ ਧਾਰਨ ਕਰ ਰਹੇ ਹਾਂ, ਹੈ ਨਾ। ਅਤੇ ਆਪਾਂ ਬੇਸ਼ੱਕ ਰੋਜ਼ ਦਾ ਇੱਕ ਜਪਜੀ ਸਾਹਿਬ ਦਾ ਪਾਠ ਕਰ ਲੈਂਦੇ ਹਾਂ, ਉਹ ਵੀ ਆਪਣੇ ਲਈ ਇਨਫ ਹੈ, ਠੀਕ ਹੈ। ਅਤੇ ਜੇ ਆਪਾਂ ਬਹੁਤ ਚੌਂਕੜਾ 2 ਘੰਟੇ ਦਾ, 3 ਘੰਟੇ ਦਾ ਆਪਣਾ ਚੌਂਕੜਾ ਅਤੇ ਜਾ ਕੇ ਆਪਾਂ ਬਾਹਰ ਜਾ ਕੇ ਗਾਲਾਂ ਹੀ ਕੱਢਣੀਆਂ, ਤੇ ਵਾਹਿਗੁਰੂ ਜੀ ਉਹ ਪਾਠ ਪੂਜਾ ਦਾ ਆਪਾਂ ਨੂੰ ਕੋਈ ਫਾਇਦਾ ਨਹੀਂ, ਹੈ ਨਾ। ਤਾਂ ਆਪਣਾ ਜਿਹੜਾ ਮਨ ਹੈ ਉਹ ਨਿਮਰਤਾ ਵੱਲ ਜਾਂਦਾ ਹੈ, ਠੀਕ ਹੈ। ਅਗਲੀ ਗੱਲ ਹੈ ਵਾਹਿਗੁਰੂ ਜੀ, ਤੁਸੀਂ ਈਰਖਾ ਤੋਂ, ਹਉਮੈ ਤੋਂ, ਹੰਕਾਰ ਤੋਂ ਦੂਰ ਹੁੰਦੇ ਜਾਓਗੇ, ਠੀਕ ਹੈ। ਇਕੱਲੇ ਇਹਨਾਂ ਚੀਜ਼ਾਂ ਤੋਂ ਨਹੀਂ, ਹਉਮੈ ਹੰਕਾਰ ਤੋਂ ਆਪਾਂ ਨੂੰ ਦੂਰ ਹੋਣ ਲਈ ਨਾ ਥੋੜ੍ਹਾ ਦੁਨੀਆ ਤੋਂ ਵੀ ਆਪਾਂ ਨੂੰ ਦੂਰ ਰਹਿਣ ਦੀ ਜ਼ਰੂਰਤ ਹੁੰਦੀ ਹੈ। ਜਿਹੜਾ ਪਰਮਾਤਮਾ ਨਾਲ ਜੁੜ ਜਾਂਦਾ ਨਾ ਵਾਹਿਗੁਰੂ ਜੀ, ਉਹ ਥੋੜ੍ਹਾ ਜਿਹਾ ਦੁਨੀਆ ਤੋਂ ਪਰਦਾ, ਸੌਰੀ, ਦੁਨੀਆ ਤੋਂ ਉਹ ਕੰਨੀ ਕਤਰਾਉਣ ਲੱਗ ਜਾਂਦਾ ਥੋੜ੍ਹਾ ਜਿਹਾ। ਹੁਣ ਆਪਣੇ ਆਪ ਨੂੰ ਇਕੱਲਾ ਰਹਿਣਾ ਉਹਨੂੰ ਜ਼ਿਆਦਾ ਵਧੀਆ ਲੱਗਦਾ ਹੈਗਾ ਵੀ ਬਾਣੀ ਸੁਣਨੀ, ਬਾਣੀ ਵਿਚਾਰਨੀ ਕਰਨੀ, ਹੈ ਨਾ। ਤਾਂ ਈਰਖਾ, ਹਉਮੈ, ਹੰਕਾਰ ਤੁਹਾਡਾ ਜਿਹੜਾ ਦੂਰ ਹੋ ਜਾਂਦਾ ਹੈਗਾ। ਅਤੇ ਅਗਲੀ ਗੱਲ ਹੈ ਵਾਹਿਗੁਰੂ ਜੀ ਕਿ ਜਿਹੜਾ ਵੀ ਗੁਰਬਾਣੀ ਨਾਲ ਜੁੜਦਾ ਨਾ, ਤਾਂ ਉਹ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦਾ। ਚੜ੍ਹਦੀ ਕਲਾ ਵਿੱਚ ਆਪਣੇ ਆਪ ਨੂੰ ਦੁੱਖਾਂ ਦੇ ਵਿੱਚ ਵੀ ਚੜ੍ਹਦੀ ਕਲਾ ਵਿੱਚ ਰੱਖੂਗਾ, ਕਿਉਂਕਿ ਵਾਹਿਗੁਰੂ ਜੀ ਇਹ ਨਹੀਂ ਜ਼ਰੂਰੀ ਹੈਗਾ ਕਿ ਆਪਾਂ ਜੇਕਰ ਗੁਰਬਾਣੀ ਪੜ੍ਹਦੇ ਹਾਂ, ਜੇ ਆਪਾਂ ਪਾਠ ਪੂਜਾ ਕਰਦੇ ਹਾਂ, ਗੁਰੂ ਨਾਲ ਜੁੜੇ ਹਾਂ, ਤਾਂ ਇਹਦਾ ਮਤਲਬ ਇਹ ਨਹੀਂ ਆਪਾਂ ਨੂੰ ਦੁੱਖ ਨਹੀਂ ਆਉਣਗੇ। ਵਾਹਿਗੁਰੂ ਜੀ ਦੁੱਖ ਸੁੱਖ ਆਪਾਂ ਨੂੰ ਆਉਣੇ ਆ, ਜ਼ਰੂਰ ਆਉਣੇ। ਵੇਖੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਪਰਿਵਾਰ ਸੀ, ਇੱਕ ਹਿਸਾਬ ਦੇ ਉਹਨਾਂ ਦੇ ਖਾਨਦਾਨ ਤੋਂ ਸ਼ਹੀਦੀਆਂ ਪ੍ਰਾਪਤ ਕਰ ਰਹੇ ਸੀਗੇ। ਉਹਨਾਂ ਦਾ ਪੂਰੇ ਪੂਰੇ ਖਾਨਦਾਨ ਨੇ ਸ਼ਹੀਦੀ ਪ੍ਰਾਪਤ ਕੀਤੀ ਹੈ। ਵੇਖੋ ਉਹਨਾਂ ਦੇ ਦਾਦਾ ਦੇ ਦਾਦਾ ਜੀ ਸ਼੍ਰੀ ਗੁਰੂ ਅਰਜਨ ਦੇਵ ਜੀ, ਠੀਕ ਹੈ, ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ, ਅਤੇ ਅੱਗੇ ਉਹਨਾਂ ਦਾ ਸਾਰਾ ਜਿਹੜਾ ਪਰਿਵਾਰ ਸੀਗਾ ਉਹ ਆ ਰਿਹਾ। ਤਾਂ ਵਾਹਿਗੁਰੂ ਜੀ ਉਹ ਵੀ ਗੁਰਬਾਣੀ ਨਾਲ ਗੁਰੂ ਆਪ ਸੀਗੇ, ਅਕਾਲ ਪੁਰਖ ਦੀ ਜੋਤ, ਅਤੇ ਉਹਨਾਂ ਨੂੰ ਵੇਖੋ ਕਿੰਨੀਆਂ ਔਂਕੜਾਂ ਆਈਆਂ। ਅੱਛਾ ਵਾਹਿਗੁਰੂ ਜੀ, ਉਹ ਕਰਨ ਨੂੰ ਤਾਂ ਇਹ ਇੱਕ ਉਂਗਲੀ ਘੁਮਾ ਕੇ ਸਾਰਾ ਕੁਝ ਬਦਲ ਸਕਦੇ ਸੀਗੇ, ਪਰ ਉਹਨਾਂ ਨੇ ਆਪਾਂ ਨੂੰ ਇਹ ਚੀਜ਼ਾਂ ਤਾਂ ਸਿਖਾਈਆਂ, ਤਾਂ ਦਿਖਾਈਆਂ, ਤਾਂ ਜੋ ਕੱਲ੍ਹ ਨੂੰ ਉਹਨਾਂ ਦਾ ਜਿਹੜਾ ਸਿੱਖ ਪਰਿਵਾਰ ਹੈ, ਜਿਹੜਾ ਸਿੱਖੀ ਸਰੂਪ ਹੈ, ਉਹ ਨਾ ਡੋਲੇ, ਠੀਕ ਹੈ। ਉਹ ਵੀ ਆਪਣੇ ਕਿਸੇ ਨਾ ਕਿਸੇ ਦੁੱਖ ਤੋਂ ਵੀ ਡੋਲ ਕੇ ਅਤੇ ਮਨ ਨਾ ਛੱਡੇ, ਉਹ ਹਰ ਇੱਕ ਦੁੱਖ ਦੇ ਵਿੱਚ ਗੁਰਬਾਣੀ ਨਾਲ ਜੁੜੇ, ਹੈ ਨਾ। ਅਤੇ ਜਿਵੇਂ ਸਰਸਾ ਨਦੀ 'ਤੇ ਕਿੰਨੀ ਜ਼ਿਆਦਾ ਭਿਆਨਕ ਲੜਾਈ ਹੋ ਰਹੀ ਸੀਗੀ, ਪਿੱਛੇ ਵੀ ਜਿਹੜਾ ਸੀ ਦੁਸ਼ਮਣ ਚੜ੍ਹਿਆ ਆ ਰਿਹਾ ਸੀਗਾ, ਫਿਰ ਵੀ ਉਹਨਾਂ ਨੇ ਆਸਾ ਦੀ ਵਾਰ ਦਾ ਜਿਹੜਾ ਕੀਰਤਨ ਕੀਤਾ ਉੱਥੇ। ਤਾਂ ਵਾਹਿਗੁਰੂ ਜੀ ਇਹ ਚੀਜ਼ਾਂ ਆਪਾਂ ਨੂੰ ਉਹਨਾਂ ਨੇ ਸਿਖਾਈਆਂ, ਠੀਕ ਹੈ, ਵੀ ਆਪਾਂ ਕਿਸੇ ਵੀ ਔਂਕੜ ਦੇ ਵਿੱਚ ਗੁਰੂ ਸਾਹਿਬ ਨੂੰ ਨਹੀਂ ਭੁੱਲਣਾ ਹੈਗਾ, ਜਿਹੜਾ ਆਪਣਾ ਨਿਤਨੇਮ ਹੈ ਉਹ ਨਹੀਂ ਭੁੱਲਣਾ ਹੈਗਾ। ਤਾਂ ਇਸ ਕਰਕੇ ਉਹ ਆਪਾਂ ਨੂੰ ਦੁੱਖਾਂ ਨਾਲ ਲੜਨਾ ਸਿਖਾ ਗਏ ਆ ਗੁਰੂ ਸਾਹਿਬ, ਤੇ ਚੜ੍ਹਦੀ ਕਲਾ ਵਿੱਚ ਗੁਰਬਾਣੀ ਆਪਾਂ ਨੂੰ ਰਹਿਣਾ ਸਿਖਾਉਂਦੀ ਹੈ। ਅਗਲੀ ਗੱਲ ਹੈ ਵਾਹਿਗੁਰੂ ਜੀ ਕਿ ਜੇ ਤੁਸੀਂ ਗੁਰਬਾਣੀ ਨਾਲ ਜੁੜੇ ਹੋ ਨਾ, ਫਿਰ ਤੁਸੀਂ ਸ਼ੁਕਰਾਨਾ ਵਾਹਿਗੁਰੂ ਜੀ ਤੁਸੀਂ ਕਰਨਾ ਸ਼ੁਰੂ ਕਰ ਦੋਗੇ। ਹਰ ਟਾਈਮ ਤੁਸੀਂ ਸ਼ੁਕਰਾਨੇ ਵਿੱਚ ਰਹੋਗੇ। ਕਿਸੇ ਤਰ੍ਹਾਂ ਦਾ ਜੋ ਕੁਛ ਵੀ ਹੋ ਰਿਹਾ, ਪਰਮਾਤਮਾ ਇਹ ਸੋਚੋਗੇ ਤੁਸੀਂ ਕਿ ਪਰਮਾਤਮਾ ਕਿਸੇ ਨਾਲ ਵੀ ਮਾੜਾ ਨਹੀਂ ਕਰਦਾ, ਪਰਮਾਤਮਾ ਕਿਸੇ ਦਾ ਵੀ ਬੁਰਾ ਨਹੀਂ ਸੋਚਦਾ, ਤਾਂ ਤੁਸੀਂ ਆਪਣੇ ਆਪ ਨੂੰ ਚੜ੍ਹਦੀ ਕਲਾ ਵਿੱਚ ਰੱਖੋਗੇ, ਠੀਕ ਹੈ। ਸ਼ੁਕਰਾਨੇ ਵਿੱਚ ਰੱਖੋਗੇ, ਚੜ੍ਹਦੀ ਕਲਾ ਵਿੱਚ ਰੱਖੋਗੇ, ਹਰ ਇੱਕ ਚੀਜ਼ ਦਾ ਤੁਸੀਂ ਗੁਰੂ ਮਹਾਰਾਜ ਅੱਗੇ ਸ਼ੁਕਰਾਨਾ ਕਰੋਗੇ, ਹੈ ਨਾ। ਤਾਂ ਕਈ ਚੀਜ਼ਾਂ ਹੁੰਦੀਆਂ ਵਾਹਿਗੁਰੂ ਜੀ ਆਪਣੀਆਂ, ਜਿਵੇਂ ਆਪਣੀਆਂ ਆਸ਼ਾਵਾਂ, ਇੱਛਾ ਆਪਣੀਆਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਜੋ ਆਪਾਂ ਗੁਰੂ ਸਾਹਿਬ ਅੱਗੇ ਰੱਖਦੇ ਹਾਂ ਤੇ ਉਹ ਆਪਣੀਆਂ ਸਫਲ ਨਹੀਂ ਹੁੰਦੀਆਂ। ਫਿਰ ਆਪਾਂ ਮਨ ਤੋੜ ਦਿੰਦੇ ਹਾਂ, ਆਪਾਂ ਕਹਿੰਦੇ ਪਰਮਾਤਮਾ ਨੇ ਮੈਨੂੰ ਕੁਛ ਨਹੀਂ ਦਿੱਤਾ, ਤੇ ਆਪਾਂ ਉਹ ਚੀਜ਼ ਦਾ ਸ਼ੁਕਰਾਨਾ ਨਹੀਂ ਕਰਦੇ। ਜੋ ਆਪਣੇ ਕੋਲ ਹੁੰਦਾ ਉਹ ਚੀਜ਼ ਦਾ ਆਪਾਂ ਸ਼ੁਕਰਾਨਾ ਨਹੀਂ ਕਰਦੇ ਹੈਗੇ ਵਾਹਿਗੁਰੂ ਜੀ। ਤੇ ਗੁਰੂ ਮਹਾਰਾਜ ਕਹਿੰਦੇ ਆ ਕਿ ਜਿਵੇਂ ਜਿਵੇਂ ਆਪਾਂ ਉਹਨਾਂ ਦਾ ਸ਼ੁਕਰਾਨਾ ਕਰੀ ਜਾਵਾਂਗੇ, ਉਵੇਂ ਉਵੇਂ ਉਹ ਆਪਾਂ ਨੂੰ ਚੀਜ਼ਾਂ ਦਿੰਦੇ ਜਾਵਾਂਗੇ। ਹੁਣ ਵਾਹਿਗੁਰੂ ਜੀ, ਜੇਕਰ ਮੈਂ ਆਪ ਦੀ ਗੱਲ ਕਰਾਂ, ਕਈ ਵੀਡੀਓ ਵਿੱਚ ਮੈਂ ਗੱਲ ਸਾਂਝੀ ਕੀਤੀ ਹੈ ਕਿ ਜਦੋਂ ਮੈਂ ਸ਼ਹੀਦਾਂ ਦੇ ਜਾਣਾ ਸ਼ੁਰੂ ਕੀਤਾ, ਬਾਬਾ ਦੀਪ ਸਿੰਘ ਜੀ ਦੇ ਚੁਪਹਿਰੇ ਕੱਟਣੇ ਸ਼ੁਰੂ ਕੀਤੇ, ਜਦੋਂ ਮੈਂ ਸਟਾਰਟਿੰਗ ਦੇ ਵਿੱਚ 2023 ਦੇ ਵਿੱਚ ਗੁਰੂ ਸਾਹਿਬ ਦੇ ਦਰ 'ਤੇ ਜਾਣਾ ਸ਼ੁਰੂ ਕੀਤਾ, ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਮੈਨੂੰ ਪਤਾ ਲੱਗਿਆ ਚੁਪਹਿਰਾ ਸਾਹਿਬ ਦਾ, ਤਾਂ ਵਾਹਿਗੁਰੂ ਜੀ ਸਭ ਤੋਂ ਵੱਡੀ ਮੰਗ ਮੈਂ ਉੱਥੇ ਸਭ ਤੋਂ ਵੱਡੀ ਵੀ ਸੀਗੀ ਔਰ ਮੇਰੀ ਜਿਹੜੀ ਜ਼ਰੂਰਤ ਸੀ ਘਰ ਦੇ ਵਿੱਚ ਸਭ ਤੋਂ ਵੱਡੀ ਹੈ ਉਹ ਕਿ ਮੈਂ ਮੰਗ ਪਰਮਾਤਮਾ ਅੱਗੇ ਇੱਛਾ ਆਪਦੀ ਰੱਖੀ ਸੀਗੀ ਕਿ ਜਿਹੜੇ ਮੇਰੇ ਹਸਬੈਂਡ ਹੈ, ਮੈਂ ਪਹਿਲਾਂ ਕਈ ਵੀਡੀਓ 'ਚ ਸ਼ੇਅਰ ਕੀਤਾ ਹੋਇਆ ਕਿ ਉਹਨਾਂ ਦਾ ਕੋਈ ਬਿਜ਼ਨਸ ਸਹੀ ਤਰ੍ਹਾਂ ਨਹੀਂ ਚੱਲ ਰਿਹਾ ਸੀਗਾ। ਅਸੀਂ ਬਹੁਤ ਕੋਸ਼ਿਸ਼ਾਂ ਕੀਤੀਆਂ, ਹੈ ਨਾ। ਤਾਂ ਵਾਹਿਗੁਰੂ ਨੇ ਮੇਰੇ 'ਤੇ ਤਾਂ ਬਹੁਤ ਸੋਹਣੀ ਕਿਰਪਾ ਕੀਤੀ ਹੈ ਕਿ ਮੈਂ ਇੱਕ ਅੱਛੀ ਜੋਬ 'ਤੇ ਹਾਂ, ਠੀਕ ਹੈ, ਅਤੇ ਘਰ ਦੇ ਵਿੱਚ ਸੁੱਖ ਸ਼ਾਂਤੀ ਹੈ, ਸਭ ਕੁਛ ਹੈ, ਬਹੁਤ ਵਧੀਆ ਹੈ ਨਾ। ਅਤੇ ਪਰ ਉਹਨਾਂ ਦੇ ਬਿਜ਼ਨਸ ਨੂੰ ਲੈ ਕੇ ਕਿਤੇ ਨਾ ਕਿਤੇ ਅਸੀਂ ਪਰੇਸ਼ਾਨ ਸੀਗੇ ਇਸ ਚੀਜ਼ ਨੂੰ ਲੈ ਕੇ। ਤਾਂ ਮੈਂ ਜਦੋਂ ਚੁਪਹਿਰਾ ਸਾਹਿਬ ਉੱਥੇ ਕੱਟਣੇ ਸ਼ੁਰੂ ਕੀਤੇ ਤਾਂ ਇੱਛਾ ਮੈਂ ਇਹ ਰੱਖੀ ਸੀਗੀ ਕਿ ਮੈਂ ਇੰਨੇ ਚੁਪਹਿਰੇ ਕਰੂੰਗੀ ਜਾਂ ਮੈਂ ਤੁਹਾਡੇ ਦਰ 'ਤੇ ਬਾਬਾ ਦੀਪ ਸਿੰਘ ਜੀ ਆਇਆ ਕਰੂੰਗੀ ਅਤੇ ਮੇਰੀ ਇਹ ਇੱਛਾ ਪੂਰੀ ਹੋ। ਉਹ ਤੋਂ ਬਾਅਦ ਅਸੀਂ ਕੋਸ਼ਿਸ਼ ਵੀ ਕੀਤੀ ਹੈ ਅਤੇ ਪਰ 100% ਜਿਹੜੀ ਮੇਰੀ ਇੱਛਾ ਇਹ ਪੂਰੀ ਨਹੀਂ ਹੋਈ। ਤਾਂ ਵਾਹਿਗੁਰੂ ਜੀ, ਹੁਣ ਦੂਜੇ ਪਾਸੇ ਮੈਂ ਇਹ ਦੇਖਦੀ ਹਾਂ ਕਿ ਜਿਵੇਂ ਮੈਂ ਬਾਬਾ ਦੀਪ ਸਿੰਘ ਜੀ ਨਾਲ ਜੁੜੀ ਹਾਂ, ਸ਼ਹੀਦਾਂ ਸਾਹਿਬ ਜਾਣਾ ਸ਼ੁਰੂ ਕੀਤਾ, ਮੇਰੇ ਘਰ ਦੇ ਵਿੱਚ ਗੁਰਬਾਣੀ ਦਾ ਪਹਿਰਾ ਆ ਗਿਆ, ਠੀਕ ਹੈ। ਉਹ ਤੋਂ ਬਾਅਦ ਹੀ ਮੈਂ ਅੰਮ੍ਰਿਤਪਾਨ ਕੀਤਾ ਪਿਛਲੇ ਸਾਲ ਸੌਰੀ, ਇਸੇ ਸਾਲ 2025 ਦੇ ਵਿੱਚ 27 ਜਨਵਰੀ ਨੂੰ, ਜਿੱਦਾਂ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੁੰਦਾ ਹੈਗਾ। ਮੇਰੇ ਬੱਚੇ ਬਹੁਤ ਵਧੀਆ ਪਾਠ ਕਰਦੇ, ਮੇਰੇ ਘਰ ਦੇ ਵਿੱਚ ਹਰ ਟਾਈਮ ਗੁਰਬਾਣੀ ਦਾ ਪਹਿਰਾ। ਤਾਂ ਇਹ ਚੀਜ਼ਾਂ ਬਹੁਤ ਵਧੀਆ ਹੋਈਆਂ ਗੀਆਂ ਜਦੋਂ ਮੈਂ ਗੁਰੂ ਨਾਲ ਜੁੜੀ ਹਾਂ, ਹੈ ਨਾ। ਤਾਂ ਆਪਾਂ ਵਾਹਿਗੁਰੂ ਜੀ ਇਹਨਾਂ ਚੀਜ਼ਾਂ ਨੂੰ ਨਹੀਂ ਦੇਖਦੇ।
ਹੁਣ ਬੀਤੇ ਦਿਨੀਂ ਜਦੋਂ ਇਲੈਕਸ਼ਨ ਡਿਊਟੀਆਂ ਸੀਗੀਆਂ ਤਾਂ ਬਹੁਤ ਵਾਇਰਲ ਹੋਈ ਹੈ ਜਿਹੜੇ ਦੋਨੋਂ ਮੀਆਂ ਬੀਵੀ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਸੂਏ ਦੇ ਵਿੱਚ, ਉਹਨਾਂ ਦੀ ਗੱਡੀ ਡਿੱਗੀ ਹੈ ਤੇ ਉਹ ਖਤਮ ਹੋ ਗਏ ਹੈ ਮੋਗੇ ਜ਼ਿਲ੍ਹੇ ਦੇ ਵਿੱਚ। ਤਾਂ ਵਾਹਿਗੁਰੂ ਜੀ, ਜਦੋਂ ਮੈਂ ਉਹ ਖਬਰ ਪੜ੍ਹੀ ਹੈ ਬਹੁਤ ਰਾਤ ਨੂੰ ਜਦੋਂ ਅਸੀਂ ਇਲੈਕਸ਼ਨ ਡਿਊਟੀ ਤੋਂ ਵਾਪਸ ਆਏ ਹਾਂ, ਚੰਗੀ ਤਰ੍ਹਾਂ ਸਾਰੀ ਖਬਰ ਪੜ੍ਹੀ ਹੈ ਨਾ, ਫਿਰ ਵਾਹਿਗੁਰੂ ਜੀ ਪਰਮਾਤਮਾ ਅੱਗੇ ਸ਼ੁਕਰਾਨਾ, ਦਿਲ ਨਾਲ ਵਾਰ-ਵਾਰ ਸ਼ੁਕਰਾਨਾ ਕਰਦਾ ਸੀਗਾ ਕਿ ਆਹ ਦੇਖੋ ਹੁਣ ਇਹਨਾਂ ਦਾ ਸੋਹਣਾ ਪਰਿਵਾਰ ਵੀ ਸੀਗੇ, ਸੋਹਣੀਆਂ ਇਹਨਾਂ ਕੋਲ ਜੋਬ ਸੀਗੀਆਂ, ਸੋਹਣਾ ਮਤਲਬ ਘਰ ਦੇ ਵਿੱਚ ਪੈਸਾ ਸੋਹਣਾ ਆ ਰਿਹਾ ਸੀਗਾ, ਆਮ ਵੀ ਵਧੀਆ ਤਨਖਾਹਾਂ ਸੀਗੀਆਂ ਉਹਨਾਂ ਦੀਆਂ, ਹੈ ਨਾ। ਸੈਕੰਡਰੀ ਸਕੂਲਾਂ ਦੇ ਵਿੱਚ ਉਹ ਸੀਗੇ, ਤਾਂ ਮੀਆਂ ਬੀਵੀ ਦੋਨੇ ਸੈਕੰਡਰੀ ਸਕੂਲ 'ਚ ਸੀਗੇ, ਬਹੁਤ ਅੱਛੀ ਤਨਖਾਹ ਸੀ ਉਹਨਾਂ ਦੀ। ਪਰ ਵਾਹਿਗੁਰੂ ਜੀ, ਕਿਤੇ ਨਾ ਕਿਤੇ ਉਹਨਾਂ ਦੇ ਬੱਚਿਆਂ ਲਈ ਸੁੱਖ ਉਹਨਾਂ ਦਾ ਨਹੀਂ ਲਿਖਿਆ ਵਾ ਸੀਗਾ, ਠੀਕ ਹੈ। ਬੱਚਿਆਂ ਨੂੰ ਹੁਣ ਮਾਂ ਪਿਓ ਦਾ ਸੁੱਖ ਨਹੀਂ ਹੈ ਜਾਂ ਉਹ ਬੱਚਿਆਂ ਨੂੰ ਯਤੀਮ ਪਿੱਛੇ ਵਿਚਾਰੇ ਰਹਿ ਗਏ ਹੈ। ਤਾਂ ਦਿਲ ਇਸ ਗੱਲ ਦਾ ਵਾਰ-ਵਾਰ ਸ਼ੁਕਰਾਨਾ ਕਰਦਾ ਸੀਗਾ ਕਿ ਗੁਰੂ ਮਹਾਰਾਜ ਨੇ ਚਲੋ ਇੱਕ ਦਾ ਬਿਜ਼ਨਸ ਨਹੀਂ ਇੰਨਾ ਜ਼ਿਆਦਾ ਹੈਗਾ ਤਾਂ ਦੂਜੇ ਨੂੰ ਜੋਬ ਦਿੱਤੀ ਹੈ, ਘਰ ਪਰਿਵਾਰ ਬਹੁਤ ਵਧੀਆ, ਰੁੱਖ ਬਹੁਤ ਸੌਖੀ ਰੋਟੀ ਖਾਂਦੇ, ਘਰ ਦੇ ਵਿੱਚ ਇੰਨੀ ਵਧੀਆ ਤੰਦਰੁਸਤੀ ਹੈ, ਹੈ ਨਾ। ਤਾਂ ਇਸ ਚੀਜ਼ ਦਾ ਨਾ ਮਨ ਵਾਰ-ਵਾਰ ਸ਼ੁਕਰਾਨਾ ਕਰ ਰਿਹਾ ਸੀਗਾ ਇਸ ਚੀਜ਼ ਦਾ। ਤੇ ਵੀ ਅੱਜ ਉਹਨਾਂ ਦੀਆਂ ਤਨਖਾਹਾਂ ਨੇ ਕੋਈ ਕੰਮ ਨਹੀਂ ਕੀਤਾ, ਹੈ ਨਾ। ਤਾਂ ਵਧੀਆ ਤਨਖਾਹਾਂ ਲੈਂਦੇ ਸੀਗੇ, ਫਿਰ ਵੀ ਵਿਚਾਰੇ ਆਪਣੇ ਬੱਚਿਆਂ ਤੋਂ ਦੂਰ ਚਲੇ ਗਏ, ਹੈ ਨਾ। ਬੱਚਿਆਂ ਦਾ ਕੀ ਆ ਕੇ ਬਣਦਾ ਬਾਅਦ ਵਿੱਚ। ਤਾਂ ਉਹ ਗੱਲ ਹੈ ਵਾਹਿਗੁਰੂ ਜੀ, ਜਦੋਂ ਆਪਾਂ ਕਿਸੇ ਨੂੰ ਦੇਖਦੇ ਹਾਂ ਨਾ ਇਸ ਤਰ੍ਹਾਂ ਦੀ ਕਿਸੇ ਦੀ ਬਿਮਾਰੀ ਦੇ ਵਿੱਚ ਦੇਖਦੇ ਹਾਂ, ਹੈ ਨਾ, ਕਿਸੇ ਕਿਸੇ ਦਾ ਮਾਂ ਚਲੀ ਜਾਂਦੀ, ਕਿਸੇ ਦਾ ਪਿਓ ਚਲਾ ਜਾਂਦਾ ਗਾ, ਜਾਂ ਆਪਾਂ ਇਹ ਦੇਖਦੇ ਹਾਂ ਘਰ ਦੇ ਵਿੱਚ ਬਿਲਕੁਲ ਤੰਦਰੁਸਤੀ ਹੈ ਨਹੀਂ ਗੀ, ਜਿੰਨਾ ਪੈਸਾ ਆ ਰਿਹਾ ਸਾਰਾ ਬਿਮਾਰੀ ਵੱਲ ਜਾ ਰਿਹਾ, ਜਾਂ ਘਰ ਦੇ ਵਿੱਚ ਲੜਾਈ ਝਗੜਾ, ਤਾਂ ਵਾਹਿਗੁਰੂ ਜੀ ਮਨ ਬਹੁਤ ਸ਼ੁਕਰਾਨਾ ਅਦਾ ਕਰਦਾ ਪਰਮਾਤਮਾ ਦਾ ਕਿ ਅਸੀਂ ਤਾਂ ਇਸ ਬਦਲੇ ਸਾਡਾ ਪਰਿਵਾਰ ਬਹੁਤ ਵਧੀਆ, ਬਹੁਤ ਤੰਦਰੁਸਤੀ ਹੈ ਘਰ ਦੇ ਵਿੱਚ, ਠੀਕ ਹੈ, ਸੋਹਣੀ ਰੋਟੀ ਖਾਂਦੇ ਹਾਂ, ਸੋਹਣਾ ਪਰਿਵਾਰ ਹੈ, ਸਾਰਾ ਕੁਛ, ਤੇ ਪਰਮਾਤਮਾ ਇਸੇ ਤਰ੍ਹਾਂ ਤੰਦਰੁਸਤੀਆਂ ਬਣਾਈ ਰੱਖੇ। ਉਹ ਗੱਲ ਹੈ ਵਾਹਿਗੁਰੂ ਜੀ, ਮੈਂ ਇਹ ਆਪਣੀ ਜਿਹੜੀ ਐਗਜ਼ਾਮਪਲ ਹੈ ਤੁਹਾਨੂੰ ਆਪਣੀ ਜਿਹੜੀ ਮੇਰੀ ਇੱਛਾ ਜੋ ਮੈਂ ਰੱਖੀ ਸੀ ਬਾਬਾ ਦੀਪ ਸਿੰਘ ਅੱਗੇ, ਜਿਹੜੀ ਇਹ ਮੈਂ ਆਪਣੀ ਗੱਲ ਤੁਹਾਡੇ ਅੱਗੇ ਤਾਂ ਰੱਖੀ ਹੈ, ਤਾਂ ਜੋ ਤੁਸੀਂ ਵੀ ਕਿਸੇ ਵੀ ਆਪਣੀ ਪਰੇਸ਼ਾਨੀ ਨੂੰ ਲੈ ਕੇ ਜਾਂ ਤੁਹਾਡੀ ਕੋਈ ਇੱਛਾ ਨਹੀਂ ਪੂਰੀ ਹੁੰਦੀ ਤਾਂ ਤੁਸੀਂ ਮਨ ਨਾ ਡਲਾਓ, ਪਰਮਾਤਮਾ ਤੋਂ ਨਾ ਟੁੱਟਿਆ ਕਰੋ। ਪਰਮਾਤਮਾ ਨੇ ਆਪਾਂ ਨੂੰ ਸਾਰਾ ਕੁਝ ਦਿੱਤਾ, ਜੋ ਕੁਝ ਦਿੱਤਾ ਨਾ ਆਪਾਂ ਵਾਹਿਗੁਰੂ ਉਸ ਚੀਜ਼ ਦਾ ਸ਼ੁਕਰਾਨਾ ਕਰਦੇ ਹੀ ਨਹੀਂ ਗੇ ਪਰਮਾਤਮਾ ਅੱਗੇ। ਤਾਂ ਜਿਹੜਾ ਗੁਰਬਾਣੀ ਨਾਲ ਆਪਾਂ ਜਦੋਂ ਵੱਧ ਤੋਂ ਵੱਧ ਜੁੜਾਂਗੇ, ਪਰਮਾਤਮਾ ਨੂੰ ਆਪਾਂ ਪਰਮਾਤਮਾ ਜਿਹੜਾ ਹੈ ਨਾ ਆਪਾਂ ਨੂੰ ਸ਼ੁਕਰਾਨਾ ਕਰਨਾ ਸਿਖਾਊਗਾ, ਹੈ ਨਾ। ਸਭ ਤੋਂ ਵੱਡੀ ਗੱਲ ਹੈ ਜਦੋਂ ਆਪਾਂ ਗੁਰਬਾਣੀ ਨਾਲ ਜੁੜਾਂਗੇ, ਜਦੋਂ ਆਪਾਂ ਜ਼ਿੰਦਗੀ ਦੇ ਵਿੱਚ ਜਿੰਨਾ ਜ਼ਿਆਦਾ ਪਰਮਾਤਮਾ ਦਾ ਸ਼ੁਕਰਾਨਾ ਕਰਾਂਗੇ ਨਾ, ਵਾਹਿਗੁਰੂ ਨੇ ਆਪਾਂ ਨੂੰ ਓਨਾ ਹੀ ਜ਼ਿਆਦਾ ਕੁਛ ਦੇਣਾ ਹੈਗਾ। ਸਭ ਤੋਂ ਵੱਡੀ ਗੱਲ ਅਹਿਮ ਅਹਿਮ ਰੋਲ ਜਿਹੜਾ ਹੈਗਾ ਉਹ ਜ਼ਿੰਦਗੀ ਵਿੱਚ ਇਹ ਨਿਭਾਉਂਦਾ ਆਪਣਾ ਸ਼ੁਕਰਾਨਾ। ਤੇ ਕਹਿੰਦੇ ਨਾ, ਜਦ ਜਿੰਨਾ ਜ਼ਿਆਦਾ ਆਪਾਂ ਸ਼ੁਕਰਾਨਾ ਕਰੀਏ ਨਾ, ਵਾਹਿਗੁਰੂ ਓਨਾ ਜ਼ਿਆਦਾ ਦਿੰਦਾ। ਤੇ ਜੇ ਫਿਰ ਆਪਾਂ ਕਹੀਏ ਵੀ ਨਾ ਵੀ ਸੱਚੇ ਪਾਤਸ਼ਾਹ ਵਾਹਿਗੁਰੂ, ਮੈਨੂੰ ਹੁਣ ਬਹੁਤ ਕੁਛ ਦਿੱਤਾ ਹੈਗਾ ਤੇ ਹੁਣ ਤੂੰ ਕਿਸੇ ਹੋਰ ਗਰੀਬ ਦਾ ਭਲਾ ਕਰ, ਤਾਂ ਵਾਹਿਗੁਰੂ ਫਿਰ ਵੀ ਦਿੰਦਾ ਹੈਗਾ, ਕਿਉਂਕਿ ਆਪਾਂ ਉਹਦਾ ਸ਼ੁਕਰਾਨਾ ਕਰ ਰਹੇ ਹਾਂ, ਹੈ ਨਾ। ਦੁਨੀਆ ਦੇ ਵਿੱਚ ਵੀ ਜੇਕਰ ਆਪਣਾ ਕੋਈ ਭੈਣ ਭਰਾ ਜਾਂ ਆਪਣਾ ਕੋਈ ਦੋਸਤ ਹੈ ਤੇ ਉਹਨਾਂ ਦਾ ਆਪਾਂ ਮੰਨ ਲਓ ਆਪਾਂ ਵਾਰ-ਵਾਰ ਧੰਨਵਾਦ ਕਰਦੇ ਹਾਂ ਵੀ ਧੰਨਵਾਦ ਤੁਹਾਡਾ, ਧੰਨਵਾਦ, ਤਾਂ ਉਹ ਕਿੰਨਾ ਖੁਸ਼ ਹੁੰਦਾ, ਖੁਸ਼ ਹੋ ਕੇ ਉਹ ਆਪਣੀ ਹੋਰ ਹੈਲਪ ਕਰਦਾ। ਉਸੇ ਤਰ੍ਹਾਂ ਵਾਹਿਗੁਰੂ ਜੀ ਪਰਮਾਤਮਾ ਵੀ ਆਪਣੇ ਸ਼ੁਕਰਾਨੇ ਤੋਂ ਬਹੁਤ ਖੁਸ਼ ਹੁੰਦਾ ਹੈਗਾ। ਪਾਠ ਪੂਜਾ ਬੇਸ਼ੱਕ ਆਪਾਂ ਘੱਟ ਕਰ ਲਈਏ, ਪਰ ਉਹ ਸ਼ੁਕਰਾਨੇ ਤੋਂ ਔਰ ਜਿਹੜੀਆਂ ਜ਼ਿੰਦਗੀ ਦੇ ਵਿੱਚ ਆਪਾਂ ਨੂੰ ਗੁਣ ਅਪਣਾਉਣੇ ਚਾਹੀਦੇ ਆ, ਹੈ ਨਾ, ਚੰਗੀਆਂ ਸੇਧਾਂ ਜਿਹੜੀਆਂ ਜ਼ਿੰਦਗੀ ਦੇ ਵਿੱਚ ਆਪਾਂ ਨੂੰ ਅਪਣਾਉਣੀਆਂ ਚਾਹੀਦੀਆਂ, ਉਹ ਚੀਜ਼ ਤੋਂ ਪਰਮਾਤਮਾ ਬਹੁਤ ਖੁਸ਼ ਹੁੰਦਾ ਹੈਗਾ। ਤਾਂ ਗੁਰਬਾਣੀ ਦੇ ਨਾਲ ਨਾਲ ਆਪਣਾ ਜ਼ਰੂਰੀ ਹੈ ਕਿ ਆਪਾਂ ਇਹ ਚੀਜ਼ਾਂ ਜ਼ਰੂਰ ਕਰੀਏ। ਤਾਂ ਵਾਹਿਗੁਰੂ ਜੀ, ਉਮੀਦ ਕਰਦੀ ਹੋਊਂਗੀ ਕਿ ਤੁਹਾਨੂੰ ਅੱਜ ਦੀ ਵੀਡੀਓ ਜਿਹੜੀ ਚੰਗੀ ਲੱਗੀ ਹੋਣੀ ਹੈ। ਤੇ ਜੇ ਇਹ ਚੀਜ਼ਾਂ ਆਪਾਂ ਜ਼ਿੰਦਗੀ ਦੇ ਵਿੱਚ ਆਪਾਂ ਅਪਣਾ ਲਈਏ ਤਾਂ ਆਪਣੀ ਜਿਹੜੀ ਜ਼ਿੰਦਗੀ ਹੈ ਉਹ ਸਕਾਰਾਤਮਕ ਰਾਹ 'ਤੇ ਚੱਲ ਪੈਂਦੀ ਹੈ, ਇੱਕ ਸਿੱਧੇ ਰਾਹ 'ਤੇ, ਇੱਕ ਪੋਜ਼ੀਟਿਵ ਰਾਹ 'ਤੇ ਚੱਲ ਪੈਂਦੀ ਹੈ। ਤਾਂ ਇੰਨੀਆਂ ਕੁ ਬੇਨਤੀਆਂ ਵਾਹਿਗੁਰੂ ਜੀ ਅੱਜ ਪ੍ਰਵਾਨ ਕਰਨੀਆਂ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਹੈ ਨਾ, ਤਾਂ ਜੋ ਕੋਈ ਹੋਰ ਵੀ ਭੈਣ ਭਰਾ ਗੁਰਬਾਣੀ ਨਾਲ ਜੁੜ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।